ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਬੜੇ ਪਿਆਰੇ ਆਪਾਂ ਆਰਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਤੇ ਜੈ ਵਿਜੇ ਬ੍ਰਾਂਡ ਦੇ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ। ਕੁਝ ਡਿਫਰੈਂਟ ਜਿਹੀ ਕਲੈਕਸ਼ਨ ਲੈ ਕੇ ਆਏ ਜੀ ਅੱਜ ਤੁਹਾਡੇ ਲਈ, ਬਹੁਤ ਸੋਹਣੇ ਡਿਜ਼ਾਈਨਰ ਸੂਟ ਹੈ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਕਲਰ ਦੇ ਵਿੱਚ ਹੈ ਜੀ ਸੂਟ, ਆਫ ਵਾਈਟ ਕਲਰ ਹੈ, ਆਰਟੈਕਸ ਬ੍ਰਾਂਡ ਦੇ ਸੂਟ ਹੋਣਗੇ। ਤੇ ਮੇਨ ਗੱਲ ਹੈ ਜੀ, ਅੱਜ ਦੇ ਜਿਹੜੇ ਸੂਟ ਹੈ, 3 ਮੀਟਰ ਸ਼ਰਟ ਦੀ ਕੱਟ ਹੈ, 3 ਮੀਟਰ ਦੀ ਉਹ ਬਾਟਮ ਹੈ ਤੇ ਪੂਰਾ 2.5 ਮੀਟਰ ਦਾ ਦੁਪੱਟਾ। ਮੈਂ ਫੇਰ ਰਿਪੀਟ ਕਰ ਦਿੰਦੀ ਹਾਂ, 3 ਮੀਟਰ ਸ਼ਰਟ ਦੀ ਕੱਟ ਹੈ ਜੀ ਸੂਟ ਦੀ, 3 ਮੀਟਰ ਦਾ ਹੀ ਬਾਟਮ ਦਾ ਸਟੱਫ ਹੈ ਤੇ 2.5 ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ ਰਹੂਗਾ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਸੂਟ। ਇਹ ਦੇਖੋ, ਬੜਾ ਸੋਹਣਾ ਵਰਕ ਦੇ ਵਿੱਚ ਸੂਟ ਹੈ। ਤੇ ਜਿੰਨੇ ਵੀ ਸੂਟ ਤੁਹਾਨੂੰ, ਜਿਵੇਂ ਇਹ ਵਾਲਾ ਸੂਟ ਹੈ ਜੀ, ਇਹਦਾ ਜਿਹੜਾ ਫਰੰਟ ਹੈ, ਫਰੰਟ ਟਰਾਂਸਪੇਰੈਂਟ ਹੈ ਤੇ ਬੈਕ ਪ੍ਰਿੰਟਡ ਹੈ ਜੀ ਸੂਟ ਦੀ। ਇਹ ਸ਼ਰਟ ਦੀ ਬੈਕ ਆ ਗਈ ਪ੍ਰਿੰਟਡ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਹੜੀ ਸ਼ਰਟ ਦਾ ਫਰੰਟ ਹੈ, ਫਰੰਟ ਤੇ ਲਾਈਨਿੰਗ ਲੱਗੂਗੀ ਤੇ ਲਾਈਨਿੰਗ ਨਾਲੇ ਦਿੱਤੀ ਹੋਈ ਹੈ ਜੀ ਇਕੱਲੇ ਫਰੰਟ ਦੇ ਲਈ। ਹਰੇਕ ਸੂਟ ਦੇ ਨਾਲ ਹੈ, ਜਿੰਨੇ ਸੂਟ ਅੱਜ ਤੁਹਾਨੂੰ ਦਿਖਾਵਾਂਗੇ, ਫਰੰਟ ਤੇ ਲਾਈਨਿੰਗ ਨਾਲੇ ਦਿੱਤੀ ਹੋਈ ਹੈ। ਸਿਰਫ ਫਰੰਟ ਫਰੰਟ ਤੇ ਲੱਗਣੀ ਹੈ, ਕਿਉਂਕਿ ਸ਼ਰਟ ਦੀ ਬੈਕ ਪ੍ਰਿੰਟਡ ਹੈ। ਪ੍ਰਿੰਟਡ ਹੀ ਬਾਜੂ ਆਣੀ ਹੈ ਜੀ, ਪ੍ਰਿੰਟਡ ਹੀ ਬੈਕ ਹੈ ਤੇ ਇਹ ਫਰੰਟ ਆ ਗਿਆ ਸ਼ਰਟ ਦਾ। ਬਹੁਤ ਸੋਹਣਾ ਵਰਕ, ਬਹੁਤ ਸੋਹਣੀ ਮਲਟੀ ਕਲਰ ਦੀ ਦੇਖੋ ਬੂਟੀ ਹੈ ਵਿੱਚ।
ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਇਹ ਸਾਰਾ ਹੈਂਡ ਵਰਕ ਕੀਤਾ ਹੋਇਆ, ਸਾਰਾ ਹੱਥ ਦਾ ਕੰਮ ਹੋਇਆ। ਬਹੁਤ ਸੋਹਣਾ ਲੇਸਿਸ ਦੀ ਡਿਜ਼ਾਈਨਿੰਗ ਹੈ, ਹੈਂਡ ਵਰਕ ਦੇ ਵਿੱਚ ਇਹ ਥ੍ਰੈਡ ਵਰਕ ਹੋਇਆ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਫਰੰਟ ਸ਼ਰਟ ਤੇ ਕੱਲੇ ਅੱਗੇ ਪਾਸੇ ਲਾਈਨਿੰਗ ਲੱਗਣੀ ਹੈ, ਲਾਈਨਿੰਗ ਨਾਲ ਦਿੱਤੀ ਹੋਈ ਹੈ ਕੱਲੇ ਫਰੰਟ ਤੇ ਲਈ। ਤੇ ਬੈਕ ਆ ਗਈ ਸ਼ਰਟ ਦੀ ਇਹ ਪ੍ਰਿੰਟਡ, ਬਾਜੂ ਵੀ ਪ੍ਰਿੰਟਡ ਆਣੀ ਆ ਤੇ ਨਾਲ ਪਲੇਨ ਬਾਟਮ ਹੈ ਜੀ, ਨਾਲ ਕਰੀਮ ਰੰਗ ਦੀ ਪਲੇਨ ਬਾਟਮ ਹੈ। 3 ਮੀਟਰ ਦੀ ਬਾਟਮ ਤੇ 3 ਮੀਟਰ ਦੀ ਸ਼ਰਟ ਦੇ ਨਾਲ ਆਰਟੈਕਸ ਬ੍ਰਾਂਡ ਦਾ ਸੂਟ ਹੈ। ਇਹ ਹੋ ਗਈ ਅੱਜ ਦੀ, ਇਹ ਆਪਣੀ ਸ਼ਰਟ ਹੈ। ਇਹ ਫਰੰਟ ਦੀ ਹੋ ਗਈ ਲਾਈਨਿੰਗ ਨਾਲ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਬੜੀ ਪਿਆਰੀ ਬਰੀਕ ਕਰੋਸ਼ੀਆ ਲੇਸ ਲੱਗੀ ਹੈ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ, ਕਿੰਨਾ ਪਿਆਰਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਸਾਰੇ ਅਲੱਗ-ਅਲੱਗ ਡਿਜ਼ਾਈਨ ਦੇ ਹੋਣਗੇ ਸੂਟ, ਕਲਰ ਆਪਸ਼ਨ ਬੜੀ ਪਿਆਰੀ ਹੈ। ਇਹ ਤਾਂ ਕਰੀਮ ਰੰਗ ਦੇ ਵਿੱਚ ਮਲਟੀ ਦੁਪੱਟੇ ਦੇ ਨਾਲ 3000 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਗ੍ਰੇ ਕਲਰ ਦੇ ਵਿੱਚ। ਗ੍ਰੇ ਵੀ ਬਹੁਤ ਸੋਹਣਾ ਡਿਜ਼ਾਈਨਰ ਹੈ। ਸਾਰਿਆਂ ਦੀ ਜਿਹੜੀ ਬੈਕ ਹੈ ਜੀ, ਉਹ ਪ੍ਰਿੰਟਡ ਰਹੂਗੀ ਸੂਟਾਂ ਦੀ, ਬੈਕ ਪ੍ਰਿੰਟਡ ਹੈ। ਫਰੰਟ ਤੇ ਬੜਾ ਸੋਹਣਾ ਚਿਕਨ ਵਰਕ ਹੈ, 3 ਮੀਟਰ ਦੀ ਸ਼ਰਟ ਹੈ। ਇਹ ਦੇਖੋ ਕਿੰਨਾ ਪਿਆਰਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਹੈਂਡ ਵਰਕ ਹੋਇਆ ਵਿੱਚ, ਸਾਰਾ ਹੱਥ ਦਾ ਕੰਮ ਹੈ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਬਰੀਕੀ ਸਾਰਾ ਵਰਕ ਕੀਤਾ ਹੋਇਆ ਵਿੱਚ, ਸਾਰਾ ਇਹ ਹੈਂਡ ਵਰਕ ਕੀਤਾ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਲੇਸਿਸ ਦੀ ਡਿਜ਼ਾਈਨਿੰਗ ਹੈ। ਬੈਕ ਪ੍ਰਿੰਟਡ ਆ ਜਾਣੀ, ਇਹ ਬਾਜੂ ਤੇ ਆ ਜਾਣਾ ਜੀ ਅੱਗੇ। ਇਹਦੀਆਂ ਬਾਜੂ ਵੀ ਬੜੀ ਸੋਹਣੀ ਡਿਜ਼ਾਈਨਰ ਹੈ, ਕੋਈ ਬਾਜੂ 'ਚ ਜੋੜ ਨਹੀਂ ਆਣਾ ਕਿਉਂਕਿ 3 ਮੀਟਰ ਦੀ ਸ਼ਰਟ ਹੈ ਜੀ। ਇਹ ਆ ਗਿਆ ਫਰੰਟ ਸ਼ਰਟ ਦਾ। ਫਰੰਟ ਤੇ ਲਾਈਨਿੰਗ ਲੱਗਣੀ ਹੈ ਸ਼ਰਟ ਦੇ ਤੇ ਲਾਈਨਿੰਗ ਫਰੰਟ ਦੇ ਲਈ ਨਾਲ ਦਿੱਤੀ ਹੋਈ ਹੈ ਜੀ ਲਾਈਨਿੰਗ। ਇਹ ਲਾਈਨਿੰਗ ਦਾ ਸਟੱਫ ਦਿੱਤਾ ਹੋਇਆ ਨਾਲ, ਇਕੱਲੇ ਫਰੰਟ ਤੇ ਲੱਗਣੀ ਹੈ ਤੇ ਨਾਲ 3 ਮੀਟਰ ਦੀ ਬਾਟਮ ਹੈ, 3 ਮੀਟਰ ਦੀ ਬਾਟਮ ਰਹੂਗੀ ਨਾਲ ਤੇ ਪਿਓਰ ਮਸਲੀਨ ਦਾ ਦੁਪੱਟਾ ਹੈ ਜੀ ਨਾਲ। ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਇਹ ਲੁੱਕ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨਰ ਸੂਟ ਹੈ।
ਇਹ ਲੁੱਕ ਆ ਜਾਣੀ ਸੂਟ। ਥੋੜਾ ਜਿਹਾ ਥੱਲੇ ਤੱਕ ਲੈ ਲਓ, ਫਿਰ ਮੈਂ ਕੱਟਣਾ ਪਊਗਾ। 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਜੀ ਸੂਟ, ਸਭ ਤੋਂ ਜ਼ਿਆਦਾ ਹਿੱਟ ਕਲਰ ਬਲੈਕ ਕਲਰ, ਆਰਟੈਕਸ ਬ੍ਰਾਂਡ ਦੇ ਸੂਟ ਹੈ। ਇਹ ਬੈਕ ਆ ਜਾਣੀ, ਮੈਂ ਪਹਿਲਾਂ ਹੀ ਦਿਖਾ ਦਿੰਦੀ ਆ ਤੁਹਾਨੂੰ। ਬੈਕ ਹੋ ਗਈ ਪ੍ਰਿੰਟਡ ਸ਼ਰਟ ਦੀ ਤੇ ਇਹ ਫਰੰਟ ਆ ਗਿਆ ਸ਼ਰਟ ਦਾ। ਬਹੁਤ ਪਿਆਰਾ ਪੈਚ ਵਰਕ ਹੋਇਆ। ਇਹ ਆ ਜਾਣਾ ਘੇਰੇ ਤੇ ਵਰਕ, ਘੇਰੇ ਤੇ ਵੀ ਬਹੁਤ ਸੋਹਣਾ ਲੇਸਿਸ ਦੀ ਡਿਜ਼ਾਈਨਿੰਗ ਹੈ। ਬੈਕ ਪ੍ਰਿੰਟਡ ਆ ਜਾਣੀ ਹੈ, ਮੈਂ ਤੁਹਾਨੂੰ ਦਿਖਾਈ ਦਿੱਤੀ। ਇਹ ਬੈਕ ਆ ਗਈ ਸ਼ਰਟ ਦੀ ਪ੍ਰਿੰਟਡ ਤੇ ਬਲੈਕ ਕਲਰ ਦੀ ਪਲੇਨ ਬਾਟਮ ਹੈ 3 ਮੀਟਰ ਦੀ। ਲੁੱਕ ਹੀ ਬਹੁਤ ਪਿਆਰੀ ਹੈ ਜੀ ਸੂਟਾਂ ਦੀ, ਕਿਉਂਕਿ ਪ੍ਰਿੰਟ ਬਾਟਮ ਦੇ ਨਾਲ, ਨਾ ਸੌਰੀ, ਪ੍ਰਿੰਟ ਬੈਕ ਦੇ ਨਾਲ ਬਹੁਤ ਪਿਆਰੀ ਲੁੱਕ ਆ ਰਹੀ ਹੈ ਸੂਟਾਂ ਦੀ। ਤੇ ਨਾਲ ਫਰੰਟ ਤੇ ਲਾਈਨਿੰਗ ਲੱਗਣੀ ਹੈ ਕੱਲੇ ਤੇ, ਤੇ ਫਰੰਟ ਦੀ ਲਾਈਨਿੰਗ ਨਾਲ ਦਿੱਤੀ ਹੋਈ ਹੈ। ਤੇ ਪਿਓਰ ਮਸਲੀਨ ਦਾ 2.5 ਮੀਟਰ ਦਾ ਫੁੱਲ ਲੈਂਥ ਦਾ ਦੁਪੱਟਾ। ਗ੍ਰੇਸ ਦੇਖੋ ਕਿੰਨੀ ਪਿਆਰੀ ਹੈ, ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ। ਇਹ ਦੇਖੋ ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਮੈਂਗੋ ਪੀਚ ਜੀ ਕਲਰ, ਬਾਵਾ ਜਿਹਾ ਕਲਰ ਹੈ ਜੀ, ਬੜਾ ਸੋਹਣਾ ਪੀਚ ਔਰੇਂਜ ਜਿਹਾ ਕਲਰ, ਡਿਫਰੈਂਟ ਜਿਹਾ ਹੀ। 3 ਮੀਟਰ ਸ਼ਰਟ ਦੀ ਕੱਟ ਹੈ ਜੀ, 3 ਮੀਟਰ ਦੀ ਬਾਟਮ ਦੀ। ਬੜਾ ਪਿਆਰਾ ਹੈਂਡ ਵਰਕ ਹੈ ਜੀ, ਇਹ ਵੀ ਸਾਰਾ ਵਰਕ ਹੋਇਆ ਹੋਇਆ, ਸੈਂਟਰ ਦੇ ਵਿੱਚ ਸਾਰਾ ਹੈਂਡ ਵਰਕ ਹੈ। ਕਲਰ ਦੇਖੋ ਕਿੰਨਾ ਪਿਆਰਾ, ਪੀਚ ਟੋਨ ਤੇ ਥੋੜਾ ਔਰੇਂਜ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ, ਦੇਖੋ ਕਿੰਨਾ ਪਿਆਰਾ ਵਰਕ ਹੋਇਆ ਵਿੱਚ। ਇਹ ਫਰੰਟ ਆ ਜਾਣਾ ਸ਼ਰਟ ਦਾ, ਬੈਕ ਹੈ ਜਿਹੜੀ ਪ੍ਰਿੰਟਡ ਹੈ, ਇਹ ਬੈਕ ਆ ਜਾਣੀ ਹੈ ਪ੍ਰਿੰਟ ਦੇ ਵਿੱਚ। ਪਲੇਨ ਬਾਟਮ ਹੈ ਨਾਲ, 3 ਮੀਟਰ ਦੀ ਸ਼ਰਟ, 3 ਮੀਟਰ ਦੀ ਉਹ ਬਾਟਮ ਦੀ ਕੱਟ ਰਹੂਗੀ। ਤੇ ਨਾਲ ਫਰੰਟ ਸ਼ਰਟ ਤੇ ਲਾਈਨਿੰਗ ਲੱਗਣੀ ਹੈ ਜੀ ਫਰੰਟ ਵਾਲੀ ਸਾਈਡ, ਕਿਉਂਕਿ ਇਹ ਜਾਲੀ ਬਣੀ ਹੋਈ ਹੈ ਸਾਰੀ, ਕੱਲੀ ਫਰੰਟ ਤੇ ਲੱਗਣੀ ਹੈ। ਜੇ ਤੁਸੀਂ ਲਾਈਨਿੰਗ ਵੀ ਨਹੀਂ ਲਵਾਉਣੀ ਤਾਂ ਅੰਡਰ ਸ਼ਰਟ ਬਣਾ ਸਕਦੇ ਹੋ, ਉਹ ਤੁਹਾਡੀ ਚੋਇਸ ਹੈ ਵੀ ਕਿਵੇਂ ਤੁਸੀਂ ਬਣਾਉਣਾ। ਵੈਸੇ ਅਟੈਚ ਕਰਾ ਲਓਗੇ, ਕੱਲੀ ਫਰੰਟ ਤੇ ਹੀ ਸਭ ਤੋਂ ਬੈਟਰ ਹੈ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਫੁੱਲ ਲੈਂਥ ਦਾ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ, ਦੇਖੋ ਕਿੰਨਾ ਪਿਆਰਾ ਸੂਟ, 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਹੈ।
ਨੈਕਸਟ ਆ ਗਿਆ ਫਰੋਜ਼ੀ ਕਲਰ। ਫਰੋਜ਼ੀ ਕਲਰ ਹੈ, ਇਹ ਫਰੰਟ ਹੈ ਸ਼ਰਟ ਦਾ, ਇਹ ਬੈਕ ਹੈ ਜੀ ਪ੍ਰਿੰਟ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਰਹੂਗੀ ਸੂਟ ਦੀ। ਦੇਖੋ, ਸਾਰਾ ਹੈਂਡ ਵਰਕ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਵਰਕ ਕੀਤਾ ਹੋਇਆ, ਬੜਾ ਪਿਆਰਾ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ, ਇਹ ਸਾਰਾ ਹੈਂਡ ਵਰਕ ਹੈ ਜੀ। 3 ਮੀਟਰ ਦੀ ਸ਼ਰਟ ਹੈ, ਫਰੰਟ ਆ ਗਿਆ, ਬੈਕ ਆ ਗਿਆ ਸ਼ਰਟ ਦਾ ਤੇ 3 ਮੀਟਰ ਦੀ ਪਲੇਨ ਫਰੋਜ਼ੀ ਕਲਰ ਦੀ ਬਾਟਮ ਰਹੂਗੀ ਨਾਲ। ਸ਼ਰਟ ਫਰੰਟ ਦੇ ਲਈ ਲਾਈਨਿੰਗ ਦਿੱਤੀ ਹੋਈ ਹੈ, ਸ਼ਰਟ ਦੇ ਫਰੰਟ ਤੇ ਲਾਈਨਿੰਗ ਲੱਗਣੀ ਹੈ। ਪਿਓਰ ਮਸਲੀਨ ਦਾ ਦੁਪੱਟਾ ਪ੍ਰਿੰਟ ਦੇ ਵਿੱਚ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆਪਣੀ ਦੇਖੋ, ਕਿੰਨਾ ਪਿਆਰਾ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ। ਸਾਰਿਆਂ ਦੀ ਦੇਖ ਸਕਦੇ ਹੋ ਤੁਸੀਂ, ਸਾਰੇ ਜਿੰਨੇ ਕਲਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ। 3-3 ਮੀਟਰ ਦੀਆਂ ਸ਼ਰਟਾਂ ਰਹਿਣੀਆਂ ਸਭ ਦੀਆਂ, ਕੋਈ ਲਾਈਨ ਜੋੜ ਨਹੀਂ ਆਣਾ। ਇਹ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹ ਸਾਰਾ ਵਿੱਚ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਇਹ ਸਾਰਾ ਵਰਕ ਕੀਤਾ ਹੋਇਆ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹ ਫਰੰਟ ਆ ਜਾਣਾ ਸਾਰਾ ਸ਼ਰਟ ਦਾ, ਬੈਕ ਪ੍ਰਿੰਟਡ ਆ ਜਾਣੀ ਹੈ ਤੇ ਨਾਲ ਪਲੇਨ ਬਾਟਮ ਹੈ। ਤੇ ਫਰੰਟ ਸ਼ਰਟ ਦੇ ਲਈ ਲਾਈਨਿੰਗ ਦਿੱਤੀ ਹੋਈ ਹੈ ਨਾਲ, ਕੱਲੇ ਫਰੰਟ ਤੇ ਲੱਗਣੀ ਹੈ ਜੀ ਸ਼ਰਟ ਦੇ ਲਾਈਨਿੰਗ। ਤੇ ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਇਹ ਲੁੱਕ ਆ ਕਿੰਨਾ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਲੁੱਕ ਆ ਜੀ। 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ parrot green colour. Parrot green colour ਹੈ, ਬੜਾ ਪਿਆਰਾ। ਇਹ ਫਰੰਟ ਆ ਜਾਣਾ ਸ਼ਰਟ ਦਾ। ਇਹ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਇਹ ਸਾਰਾ ਵਰਕ ਕੀਤਾ ਹੋਇਆ ਫਰੰਟ ਤੇ, ਹੈਂਡ ਵਰਕ, ਸਾਰਾ ਹੈਂਡ ਵਰਕ ਹੈ ਜੀ, ਬੜਾ ਪਿਆਰਾ। ਇਹ ਫਰੰਟ ਹੈ ਸ਼ਰਟ ਦਾ, ਇਹ ਬੈਕ ਆ ਗਈ ਪ੍ਰਿੰਟਡ, ਨਾਲ ਪਲੇਨ ਬਾਟਮ ਹੈ। ਫਰੰਟ ਤੇ ਲਾਈਨਿੰਗ ਲੱਗਣੀ ਹੈ।
ਤੇ ਪਿਓਰ ਮਸਲੀਨ ਦਾ ਦੁਪੱਟਾ ਸੋਹਣੇ ਜਿਹੇ ਪ੍ਰਿੰਟ ਦੇ ਵਿੱਚ, ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆਣੀ ਹੈ ਸੂਟ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ, ਠੀਕ ਹੈ। ਨੈਕਸਟ ਸੂਟ ਆ ਗਿਆ ਯੈਲੋ ਕਲਰ, ਜਿਹੜਾ ਬਹੁਤ ਸੋਹਣਾ ਜਿਹਾ ਯੈਲੋ ਹੁੰਦਾ ਜੀ, ਉਹ ਵਾਲਾ ਕਲਰ ਹੈ। ਫਰੰਟ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ, ਚਿਕਨ ਵਰਕ ਹੋਇਆ ਸਾਰਾ, ਵਿੱਚ ਮਲਟੀ ਕਲਰ ਦਾ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਪਿਆਰਾ ਵਰਕ। ਤੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ, ਇਹ ਸਾਰਾ ਵਰਕ ਕੀਤਾ ਹੋਇਆ ਘੇਰੇ ਤੇ ਵੀ। ਤੇ ਨਾਲ ਜਿਹੜੀ ਬੈਕ ਹੈ ਸ਼ਰਟ ਦੀ, ਉਹ ਪ੍ਰਿੰਟਡ ਹੈ, ਬੈਕ ਪ੍ਰਿੰਟਡ ਹੈ। ਤੇ ਫਰੰਟ ਤੇ ਲਾਈਨਿੰਗ ਲੱਗਣੀ ਹੈ ਜੀ, ਕੱਲੇ ਫਰੰਟ ਤੇ ਸ਼ਰਟ ਤੇ ਲਾਈਨਿੰਗ ਨਾਲ ਦਿੱਤੀ ਹੋਈ ਹੈ ਫਰੰਟ ਤੇ ਲਗਾਉਣ ਦੇ ਲਈ। 3 ਮੀਟਰ ਦੀ ਸ਼ਰਟ ਦੀ ਕੱਟ ਹੈ, 3 ਮੀਟਰ ਦੀ ਉਹ ਬਾਟਮ ਦੀ। ਤੇ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ ਨਾਲ ਪੂਰਾ 2.5 ਮੀਟਰ ਦਾ, ਲੇਸ ਦੀ ਫਿਨਿਸ਼ਿੰਗ ਦੇ ਨਾਲ। ਕਲਰ ਦੇਖੋ ਇਹਦਾ ਕਿੰਨਾ ਪਿਆਰਾ ਹੈ, ਸਭ ਤੋਂ ਜ਼ਿਆਦਾ ਖਿੜ ਕੇ ਆ ਰਿਹਾ ਕਲਰ ਯੈਲੋ, ਬਹੁਤ ਸੋਹਣਾ ਜਿਹਾ। 3000 ਪ੍ਰਾਈਸ ਹੈ। ਮੈਂ ਤੁਹਾਨੂੰ ਆਰਟੈਕਸ ਬ੍ਰਾਂਡ ਦੇ ਸੂਟ ਦਿਖਾਏ ਆ 3000 ਪ੍ਰਾਈਸ ਦੇ ਨਾਲ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਜੈਵੀਜੇ ਬ੍ਰਾਂਡ ਦੇ ਸੂਟ। ਇੱਕ ਤਾਂ ਇਹ ਪਿਓਰ ਚੰਦੇਰੀ ਦੇ ਵਿੱਚ ਹੈ ਜੀ ਸੂਟ, ਇਹ ਵੀ 3 ਮੀਟਰ ਦੀ ਸ਼ਰਟ ਦੀ ਕੱਟ ਹੈ, ਪਿਓਰ ਚੰਦੇਰੀ ਦੇ ਵਿੱਚ ਹੈ, ਬਹੁਤ ਪਿਆਰਾ। ਇਹ 3 ਮੀਟਰ ਦੀ ਸ਼ਰਟ ਹੈ ਜੀ, ਕੋਈ ਜੋੜ ਨਹੀਂ ਆਣਾ ਸ਼ਰਟ ਤੇ। ਇਹ ਫਰੰਟ ਆ ਜਾਣਾ, ਦੇਖੋ ਕਿੰਨਾ ਪਿਆਰਾ, ਘੇਰੇ ਤੇ ਬੜਾ ਸੋਹਣਾ ਵਰਕ ਹੋਇਆ। ਤੇ ਬੈਕ ਤੇ ਬਾਜੂ ਹੈ ਜੀ, ਬਾਜੂ ਤੇ ਵੀ ਇਹ ਵਰਕ ਕੀਤਾ ਹੋਇਆ ਬੜਾ ਪਿਆਰਾ। ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ, ਜਿੰਨੀਆਂ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ। ਤੇ ਨੈਕ ਦੇ ਲਈ ਨਾਲ ਬਟਨਸ ਦਿੱਤੇ ਹੋਏ ਆ ਮੜ ਕੇ। ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ। ਇਹ ਆ ਗਈ ਸ਼ਰਟ ਆਪਣੀ, ਇਹ ਜੈਵੀਜੇ ਬ੍ਰਾਂਡ ਦਾ ਸੂਟ ਹੈ। ਤੇ ਨਾਲ ਕਾਟਨ ਦੇ ਵਿੱਚ ਹੀ ਬਾਟਮ ਹੈ ਤੇ ਬਾਟਮ ਤੇ ਵੀ ਬੜਾ ਪਿਆਰਾ ਔਰਗੈਂਜ਼ਾ ਤੇ ਵਰਕ ਹੋਇਆ। ਤੇ ਨਾਲ ਚੰਦੇਰੀ ਦਾ ਹੀ ਦੁਪੱਟਾ, ਚੰਦੇਰੀ ਦਾ ਹੀ ਦੁਪੱਟਾ। ਦੁਪੱਟੇ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਕਰੀਮ ਦੇ ਵਿੱਚ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਇਹ ਸੂਟ। 2600 ਪ੍ਰਾਈਸ ਹੈ ਜੀ, 2600 ਪ੍ਰਾਈਸ ਦੇ ਨਾਲ। ਇਹ ਸਿੰਗਲ ਸੂਟ ਹੈ ਜੀ, ਇਹਦੇ 'ਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਤੇ ਨੈਕਸਟ ਵੀ ਹੈਗਾ ਜੈਵੀਜੇ ਬ੍ਰਾਂਡ ਦਾ ਹੀ ਸੂਟ ਹੈ ਜੀ, ਪਿਓਰ ਮਸਲੀਨ ਦੇ ਵਿੱਚ ਹੈ ਜੈਵੀਜੇ ਬ੍ਰਾਂਡ ਦਾ ਸੂਟ ਇਹ। ਬੜਾ ਪਿਆਰਾ ਮਸਟਰਡ ਯੈਲੋ ਮਸਟਰਡ ਕਲਰ ਹੈ, ਪਿਓਰ ਮਸਲੀਨ ਦੇ ਵਿੱਚ ਹੈ।
ਦੇਖੋ ਕਿੰਨਾ ਪਿਆਰਾ। ਇਹ ਸਾਰਾ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਵੀ ਹੋਇਆ ਸਾਰੇ ਦੇ ਵਿੱਚ, ਸਾਰਾ ਵਰਕ ਕੀਤਾ ਹੋਇਆ। ਘੇਰੇ ਤੇ ਵੀ ਸਾਰਾ ਇਹ ਵਰਕ ਹੈ। ਇਹ ਨੈਕ ਤੇ ਤੁਸੀਂ ਡਿਜ਼ਾਈਨਿੰਗ ਕਰਨੀ ਹੈ, ਉਹਦੇ ਲਈ ਵਰਕ ਦੀ ਪੱਟੀ ਦਿੱਤੀ ਹੋਈ ਹੈ, ਨੈਕ ਤੇ ਡਿਜ਼ਾਈਨਿੰਗ ਦੇ ਲਈ ਹੈ। ਤੇ ਇਹ ਬਾਜੂ ਤੇ ਆ ਜਾਣਾ ਜੀ ਵਰਕ, ਇਹ ਬਾਜੂ ਤੇ ਵਰਕ ਆ ਜਾਣਾ। ਤੇ ਨਾਲ ਪਿਓਰ ਮਸਲੀਨ ਦੀ ਉਹ ਬਾਟਿਕ ਪ੍ਰਿੰਟ ਦੇ ਵਿੱਚ ਬਾਟਮ, ਬਾਟਿਕ ਪ੍ਰਿੰਟ ਦੇ ਵਿੱਚ ਤੇ ਨਾਲ ਬੜਾ ਪਿਆਰਾ ਦੁਪੱਟਾ ਮਲਟੀ ਪ੍ਰਿੰਟ ਦੇ ਵਿੱਚ। ਦੇਖੋ ਕਿੰਨਾ ਪਿਆਰਾ ਦੁਪੱਟਾ, ਬਹੁਤ ਹੀ ਗ੍ਰੇਸਫੁਲ ਸੂਟ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ, ਬਹੁਤ ਸੋਹਣਾ ਸੂਟ ਹੈ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਜੈ ਵਿਜੇ ਬ੍ਰਾਂਡ ਦਾ ਸੂਟ। ਤੇ ਮੇਨ ਗੱਲ ਸੀਗੀ ਇਹ ਸੂਟ ਦੇ ਵਿੱਚ ਫਰੰਟ ਤੇ ਵੀ ਜਿਵੇਂ ਇਹ ਧਾਗੇ ਦਾ ਵਰਕ ਹੋਇਆ, ਬੈਕ ਤੇ ਵੀ ਐਵੇਂ ਹੀ ਹੈ ਜੀ ਸਾਰਾ ਇਹ ਵਰਕ ਬੈਕ ਤੇ ਵੀ ਹੈ। ਤੇ ਫਰੰਟ ਘੇਰੇ, ਬੈਕ ਘੇਰੇ ਤੇ ਤਾਂ ਮੈਂ ਤੁਹਾਨੂੰ ਦਿਖਾਈ ਦਿੱਤਾ, ਬਾਜੂ ਤੇ ਵੀ ਹੈ, ਨੈਕ ਦੇ ਲਈ ਵੀ ਵਰਕ ਹੈ। 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਇਸੇ ਡਿਜ਼ਾਈਨਿੰਗ ਥੋੜਾ ਪ੍ਰਿੰਟ ਦਾ ਫਰਕ ਹੈ, ਜਿਵੇਂ ਬਾਟਿਕ ਪ੍ਰਿੰਟ ਦੇ ਵਿੱਚ ਹੈ, ਪਿਓਰ ਮਸਲੀਨ ਦੇ ਵਿੱਚ ਹੀ ਹੈਗਾ ਇਹ ਪਰਪਲ ਕਲਰ ਦੇ ਵਿੱਚ ਸੂਟ। ਵਰਕ ਦੇਖੋ ਕਿੰਨਾ ਪਿਆਰਾ, ਸਾਰੇ ਫਰੰਟ ਸ਼ਰਟ ਦੇ ਵਿੱਚ ਇਹ ਸਾਰਾ ਜਿਹੜਾ ਨਾਲ ਦੇ ਥ੍ਰੈਡ ਦੇ ਨਾਲ ਇਹ ਵੀ ਵਰਕ ਹੋਇਆ, ਬੈਕ ਤੇ ਵੀ ਸੇਮ ਵਰਕ ਹੈ ਐਵੇਂ ਸਾਰੇ ਦੇ ਵਿੱਚ, ਪਿਓਰ ਮਸਲੀਨ ਦੇ ਵਿੱਚ ਹੈ। ਇਹ ਸੂਟ ਨੂੰ ਚਾਹੇ ਤੁਸੀਂ ਲਾਈਨਿੰਗ ਲਗਾ ਕੇ ਬਣਾ ਲਓ, ਚਾਹੇ ਬਿਨਾਂ ਲਾਈਨਿੰਗ ਤੋਂ ਬਣਾ ਲਓਗੇ, ਫੇਰ ਵੀ ਬਹੁਤ ਸੋਹਣੀ ਫਿਟਿੰਗ ਆਣੀ ਹੈ। ਇਹ ਘੇਰੇ ਤੇ ਆ ਗਿਆ ਵਰਕ, ਬੜਾ ਪਿਆਰਾ ਵਰਕ ਘੇਰੇ ਤੇ ਹੋਇਆ। ਤੇ ਇਹ ਨੈਕ ਦੀ ਡਿਜ਼ਾਈਨਿੰਗ ਦੇ ਲਈ ਹੈ ਜੀ ਵਰਕ, ਇਹ ਨੈਕ ਤੇ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ। ਤੇ ਇਹ ਬਾਜੂ ਤੇ ਆ ਜਾਣਾ ਜੀ ਸਾਈਡ ਤੇ, ਇਹ ਬਾਜੂ ਤੇ ਵਰਕ ਆ ਜਾਣਾ ਪਿਓਰ ਮਸਲੀਨ ਦੇ ਵਿੱਚ। ਪਹਿਲਾਂ ਯੈਲੋ ਕਲਰ ਦਿਖਾਇਆ ਸੀ, ਹੁਣ ਪਰਪਲ ਕਲਰ ਹੈ ਸੇਮ ਦੇ ਵਿੱਚ। ਤੇ ਬਾਟਿਕ ਪ੍ਰਿੰਟ ਦੇ ਵਿੱਚ ਹੀ ਬਾਟਮ ਹੈ ਜੀ ਨਾਲ, ਪਿਓਰ ਮਸਲੀਨ ਦੇ ਵਿੱਚ ਬਾਟਮ ਹੈ ਬਾਟਿਕ ਪ੍ਰਿੰਟ ਦੇ ਵਿੱਚ, ਤੇ ਨਾਲ ਬੜਾ ਪਿਆਰਾ ਦੁਪੱਟਾ। ਇਹ ਲੁੱਕ ਆ ਜਾਣੀ ਹੈ ਦੁਪੱਟੇ ਦੀ, ਕਿੰਨਾ ਪਿਆਰਾ ਸੂਟ, ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰੀ ਲੁੱਕ ਆਉਂਦੀ ਹੈ ਜਦੋਂ ਸਟਿਚ ਕਰਦੇ ਆ ਨਾ ਸੂਟਾਂ ਨੂੰ, ਬਣ ਕੇ ਬੜੇ ਪਿਆਰੇ ਲੱਗਦੇ ਆ, ਚਾਹੇ ਬਿਨਾਂ ਲਾਈਨਿੰਗ ਤੋਂ ਬਣਾ ਲਿਓ, ਕੋਈ ਲਾਈਨਿੰਗ ਵੀ ਲਾਉਣ ਦੀ ਲੋੜ ਨਹੀਂ ਹੈਗੀ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਜੈ ਵਿਜੇ ਬ੍ਰਾਂਡ ਦੇ, 3000 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.